ਜਿੰਨੇ ਵੀ ਕਬੂਤਰਬਾਜ਼ ਭਰਾ ਵੀਡੀਓ ਦੇਖ ਰਹੇ ਨੇ, ਨਾਲ ਜੁੜੇ ਹੋਏ ਨੇ ਆਪਣੇ ਚੈਨਲ ਦੇ, ਅੱਜ ਆਪਾਂ ਇੱਕ ਬਹੁਤ ਹੀ ਟੌਪ ਕਲਾਸ ਤੇ ਹਾਈ ਕੁਆਲਿਟੀ ਦਾ ਪ੍ਰੋਡਕਟ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਰਿਕਵਰੀ ਵਾਲਾ ਪਾਊਡਰ ਹੈ, ਕਿਉਂਕਿ ਜਿੰਨਾ ਚਿਰ ਵੀਰੇ ਕਬੂਤਰ ਦੀ ਰਿਕਵਰੀ ਪੂਰੀ ਨਹੀਂ ਹੁੰਦੀ, ਕਬੂਤਰ ਬਾਜੀ ਨਹੀਂ ਜਿੱਤਦਾ। ਇੱਕ ਦੋ ਦਿਨਾਂ ਦੇ ਵਿੱਚ ਆਪਾਂ ਕਬੂਤਰ ਦੀ ਜਿਹੜੀ ਰਿਕਵਰੀ ਆ ਉਹ ਨਹੀਂ ਕਰ ਸਕਦੇ। ਇਹ ਜਿਹੜੇ ਬਾਹਰਲੇ ਪ੍ਰੋਡਕਟ ਨੇ ਰਿਕਵਰੀ ਵਾਲੇ, ਇਹ ਬਾਈ ਡਾਕਟਰਾਂ ਨੇ, ਗੋਰਿਆਂ ਨੇ ਰਿਸਰਚ ਕਰਕੇ ਕੁਝ ਐਦਾਂ ਦੇ ਬਣਾਏ ਹੋਏ ਨੇ ਜਿਹੜੇ ਜਾਨਵਰ ਨੂੰ ਇੱਕ ਦੋ ਦਿਨ ਦੇ ਵਿੱਚ ਹੀ ਕਬੂਤਰ ਦੀ ਰਿਕਵਰੀ ਕਰ ਦਿੰਦੇ ਨੇ ਵੀਰੇ, ਇਹ ਬਾਹਰਲੇ ਪ੍ਰੋਡਕਟ ਨੇ ਜਿਹੜੇ। ਆਜੋ ਫਿਰ ਜੁੜੇ ਆਪਾਂ ਵੀਡੀਓ ਦੇ ਨਾਲ। ਹਾਈ ਕੁਆਲਿਟੀ ਟੌਪ ਕਲਾਸ ਦਾ ਪ੍ਰੋਡਕਟ ਹੈ, ਕਬੂਤਰਾਂ ਦੀ ਰਿਕਵਰੀ ਵਾਲਾ ਪਾਊਡਰ। 2-3 ਦਿਨਾਂ ਦੇ ਵਿੱਚ ਹੀ ਕਬੂਤਰ ਦੀ ਟੌਪ ਕਲਾਸ ਜਿਹੜੀ ਰਿਕਵਰੀ ਹੈ ਉਹ ਕਰ ਦਿੰਦਾ ਇਹ ਪਾਊਡਰ। ਰਿਜ਼ਲਟਡ ਪਾਊਡਰ ਹੈ ਵੀਰੇ। ਤੁਹਾਡੇ ਲਈ ਆਪਾਂ ਅੱਜ ਵੀਡੀਓ ਨਵੀਂ ਲੈ ਕੇ ਆਏ ਆ। ਆਜੋ ਜੁੜ ਜਾਓ ਫਿਰ ਵੀਡੀਓ ਦੇ ਨਾਲ, ਕਰੀਏ ਗੱਲਬਾਤ। ਹਾਂਜੀ ਮੇਰੇ ਭਰਾ ਵੀਰੇ ਸਾਰੇ, ਆਹ ਜਿਹੜਾ ਸਕਰੀਨ ਦੇ ਉੱਤੇ ਪਾਊਡਰ ਚੱਲ ਰਿਹਾ, ਆਪਾਂ ਨੇ ਫੋਟੋ ਲਾਈ ਹੋਈ ਆ ਵੀਰੇ ਸਕਰੀਨ ਦੇ ਉੱਤੇ, ਇਹ ਹੈ ਜੀ ਰਿਕਵਰੀ ਵਾਲਾ ਪਾਊਡਰ ਆ ਇਹ। ਵਾਨੇ ਕੰਪਨੀ ਆ ਵੀਰੇ, ਮਾਰਕੇ ਦਾ ਨਾਮ ਹੈ ਵਾਨੇ ਰਿਕਵਰੀ ਪਾਊਡਰ। ਜਿਹੜੀ ਵਾਨੇ ਮਾਰਕਾ ਬ੍ਰਾਂਡ ਆ, ਇਹ ਬਾਈ ਕਬੂਤਰਬਾਜੀ ਦਾ ਨਾ ਬਹੁਤ ਹੀ ਉੱਚ ਦਰਜੇ ਦਾ ਟੌਪ ਕਲਾਸ ਦਾ ਬ੍ਰਾਂਡ ਆ ਇਹ। ਜਿੱਦਾਂ ਆਪਣੇ ਇੰਡੀਆ ਨਾਇਕ ਹੋ ਗਿਆ, ਮਾਰਕਾ ਮਸ਼ਹੂਰ ਹੈ, ਐਡੀਡਾਸ, ਪਿਊਮਾ, ਐਦਾਂ ਜਿਹੜੇ ਮਾਰਕੇ ਨੇ ਨਾ ਕਬੂਤਰਬਾਜੀ ਦੇ, ਇਹ ਜਿਹੜਾ ਵਾਨੇ ਆ ਇਹ ਵੀ ਵੀਰੇ ਟੌਪ ਕਲਾਸ ਦੇ ਬ੍ਰਾਂਡਾਂ ਦੇ ਵਿੱਚ ਇਹ ਬ੍ਰਾਂਡ ਦਾ ਨਾਮ ਆਉਂਦਾ। ਜਿੱਦਾਂ ਆਪਣੇ ਇੰਡੀਆ ਨਾਈਕੀ ਦਾ ਨਾਮ ਚੱਲਦਾ, ਐਦਾਂ ਬਾਹਰ ਕਬੂਤਰਬਾਜੀ ਦੇ ਪ੍ਰੋਡਕਟਾਂ ਦੇ ਵਿੱਚ ਵਾਨੀ ਦਾ ਨਾਮ ਚੱਲਦਾ ਮਾਰਕੇ ਦਾ। ਇਹ ਜਿਹੜਾ ਪ੍ਰੋਡਕਟ ਅੱਜ ਸਕਰੀਨ ਦੇ ਉੱਤੇ ਚੱਲ ਰਿਹਾ ਰਿਕਵਰੀ ਵਾਲਾ, ਇਹ ਬਾਈ ਰਿਕਵਰੀ ਵਾਲਾ ਪਾਊਡਰ ਹੈ, ਬਾਹਰਲਾ ਪਾਊਡਰ। ਕਬੂਤਰ ਦੀ 1 ਤੋਂ 2 ਦਿਨਾਂ ਦੇ ਵਿੱਚ ਵਿੱਚ A ਤੋਂ Z ਤੱਕ ਰਿਕਵਰੀ ਕਰਦਾ ਇਹ ਜਿਹੜਾ ਬਾਹਰਲਾ ਪਾਊਡਰ ਹੈ। ਇਹ ਪੂਰਾ ਰਿਜ਼ਲਟਡ ਪਾਊਡਰ ਹੈ ਵੀਰੇ।
ਕਿਉਂਕਿ ਬਹੁਤ ਕਬੂਤਰਬਾਜ਼ ਭਰਾਵਾਂ ਦੇ ਮੈਸੇਜ ਆਏ ਸੀਗੇ ਵੀ ਵੀਰੇ ਕਬੂਤਰ ਦੀ ਰਿਕਵਰੀ ਪੂਰੀ ਨਹੀਂ ਹੁੰਦੀ। ਜਿੰਨਾ ਚਿਰ ਕਬੂਤਰ ਬਾਈ ਤੁਹਾਤੋਂ ਰਿਕਵਰ ਨਹੀਂ ਹੁੰਦਾ, ਬਾਜੀ ਨਹੀਂ ਕਬੂਤਰ ਜਿੱਤਦਾ। ਜਦੋਂ ਆਪਣਾ ਜਾਨਵਰ ਘੇਰਿਆਂ ਦੇ ਉੱਤੇ ਉੜ ਕੇ ਆਉਂਦਾ, ਕਈ ਵਾਰ ਕਬੂਤਰ ਘੇਰਿਆਂ ਦੇ ਉੱਤੇ ਵੱਧ ਜ਼ੋਰ ਲਾਇਆ ਆਉਂਦਾ, ਘੇਰਿਆਂ ਦੇ ਉੱਤੇ ਕਬੂਤਰ ਅਪਸੈਟ ਹੋ ਜਾਂਦਾ, ਆਪਾਂ ਤੋਂ ਸਾਰੀ ਗੇਮ ਹੈ ਜਿਹੜੀ ਉਹ ਵੀਰੇ ਲੋਟ ਨਹੀਂ ਆਉਂਦੀ। ਮੰਨ ਲਾ ਘੇਰਿਆਂ ਵਾਲੇ ਦਿਨ ਆ ਕੇ ਆਪਾਂ ਕਬੂਤਰ ਖਰਾਬ ਕਰ ਲੈਂਦੇ ਆ ਆਪਣਾ। ਇਹ ਜਿਹੜਾ ਬਾਈ ਪਾਊਡਰ ਹੈ ਨਾ, ਅੱਜ ਸਕਰੀਨ ਦੇ ਉੱਤੇ ਚੱਲ ਰਿਹਾ ਰਿਕਵਰੀ ਵਾਲਾ ਵਾਹਨੀ ਦਾ, ਇਹ ਤੁਸੀਂ ਮੇਰਾ ਵੀਰ ਘੇਰਿਆਂ ਤੋਂ ਆਏ ਕਬੂਤਰ ਨੂੰ ਦਿਓ। ਇੱਕ ਜਿੱਦਣ ਕਬੂਤਰ ਦੀ ਬੰਦੀ ਆ, ਬੰਦੀ ਵਾਲੇ ਕਬੂਤਰ ਨੂੰ ਦਿਓ। ਇੱਕ ਚੁੰਡੀ ਆ ਨਾ, ਇੱਕ ਚੁੰਡੀ 20 ml ਪਾਣੀ ਦੇ ਵਿੱਚ ਪਾ ਕੇ, 20 ਤੋਂ 30 ml ਪਾਣੀ ਦੇ ਵਿੱਚ ਪਾ ਕੇ ਕਬੂਤਰ ਨੂੰ ਦਿਓ ਵੀਰੇ। ਜਾਨਵਰ ਆ ਜਿਹੜਾ ਤੁਹਾਡਾ A ਤੋਂ Z ਪੂਰੀ ਫੁੱਲ ਰਿਕਵਰੀ ਕਰ ਜੂ। ਬਾਕੀ ਜਦੋਂ ਕਬੂਤਰ ਪਾਣੀ ਵਾਲੇ ਤੁਸੀਂ ਘਰੇ ਉਡਾਉਂਦੇ ਹੋ, ਹਫ਼ਤੇ ਦੇ ਵਿੱਚ 3 ਵਾਰ ਇੱਕ ਚਮਚਾ ਆਉਂਦਾ ਇਹਦੇ ਪਾਊਡਰ ਦੇ ਵਿੱਚ, ਇੱਕ ਚਮਚਾ ਪਾਊਡਰ ਦਾ, ਪਲਾਸਟਿਕ ਦਾ ਚਮਚਾ ਪਾਊਡਰ ਦੇ ਵਿੱਚ ਆਉਂਦਾ ਨਾਲ, ਇੱਕ ਚਮਚਾ ਪਾਊਡਰ ਦਾ 2 ਲੀਟਰ ਪਾਣੀ ਦੇ ਵਿੱਚ ਹਫ਼ਤੇ ਦੇ ਵਿੱਚ 3 ਵਾਰ ਘੋਲੋ। ਜਦੋਂ ਨਾਰਮਲ ਤੁਸੀਂ ਕਬੂਤਰ ਘਰੇ ਉਡਾਉਂਦੇ ਹੋ ਨਾ, ਪਾਣੀ ਵਾਲੇ ਕਬੂਤਰ ਘਰੇ ਛੱਡੇ ਹੋਏ ਨੇ, ਹਫ਼ਤੇ ਦੇ ਵਿੱਚ 3 ਦਿਨ 2 ਲੀਟਰ ਪਾਣੀ ਦੇ ਵਿੱਚ ਇੱਕ ਚਮਚਾ ਪਲਾਸਟਿਕ ਦਾ ਚਮਚਾ ਭਰ ਕੇ 2 ਲੀਟਰ ਪਾਣੀ ਦੇ ਵਿੱਚ ਕੁੰਡੀਆਂ 'ਚ ਜ਼ਰੂਰ ਘੋਲੋ ਇਹ ਪਾਊਡਰ। ਕਬੂਤਰਾਂ ਦੀ ਰਿਕਵਰੀ ਆ ਜਿਹੜੀ ਨਾਲ ਦੀ ਨਾਲੇ ਹੋਈ ਜਾਣੀ ਆ। ਜਦੋਂ ਜਾਨਵਰ ਬਿਮਾਰ ਹੋ ਗਿਆ, ਕੋਈ ਕਬੂਤਰ ਸੋਕੇ 'ਚ ਆ ਗਿਆ, ਜਾਂ ਕਬੂਤਰ ਕਿਸੇ ਤਰੀਕੇ ਦੇ ਵਿੱਚ ਬੁਖਾਰ ਚੜ੍ਹਿਆ ਹੋਇਆ, ਜਾਂ ਕਬੂਤਰ ਹੱਡੀ ਕੱਢ ਗਿਆ, ਫੇਰ ਵੀਰੇ ਇਹ ਪਾਊਡਰ ਲਗਾਤਾਰ ਤੁਸੀਂ 4-5 ਦਿਨ ਲਗਾਤਾਰ ਇਹ ਪਾਊਡਰ ਦੇਣਾ। ਇਹ ਜਿਹੜਾ ਰਿਕਵਰੀ ਵਾਲਾ, ਜੇ ਕਬੂਤਰ ਤੁਹਾਡਾ ਸੋਕੇ 'ਚ ਆ ਗਿਆ ਜਾਂ ਬਿਮਾਰ ਹੋ ਗਿਆ, ਲਗਾਤਾਰ 4 ਤੋਂ 5 ਦਿਨ ਲਗਾਤਾਰ ਇਹ ਪਾਊਡਰ ਦੇਣਾ। ਜਦੋਂ ਜਾਨਵਰ ਆਪਣਾ ਬਚੇ ਕੱਢ ਕੇ ਹਟਦਾ, ਜੋੜੀਆਂ ਲਾਈਆਂ ਹੋਈਆਂ ਨੇ, ਉਦੋਂ ਇਹ ਪਾਊਡਰ ਤੁਸੀਂ ਹਫ਼ਤੇ ਦੇ ਵਿੱਚ ਵੀਰੇ 2 ਦਿਨ ਵਰਤਣਾ। ਜਦੋਂ ਜਾਨਵਰਾਂ ਦੇ ਬੱਚੇ ਕੱਢੇ ਹੋਏ ਨੇ ਨਾ, ਜੇ ਕੋਈ ਵੀਰ ਵੱਡੇ ਜੋੜਿਆਂ ਨੂੰ ਵੀ ਵਰਤਣਾ ਚਾਹੁੰਦਾ ਤਾਂ ਹਫ਼ਤੇ ਦੇ ਵਿੱਚ 2 ਵਾਰ ਇੱਕ ਚਮਚਾ 2 ਲੀਟਰ ਪਾਣੀ ਦੇ ਵਿੱਚ ਘੋਲੋ। ਜਦੋਂ ਜੋੜੀਆਂ ਲੱਗੀਆਂ ਹੋਈਆਂ ਨੇ, ਬੱਚੇ ਕੱਢੇ ਹੋਏ ਨੇ ਕਬੂਤਰਾਂ ਦੇ, ਕੋਈ ਨੁਕਸਾਨ ਨਹੀਂ। ਪਰ ਮੇਰਾ ਵੀਰ ਜਦੋਂ ਤੁਸੀਂ ਪਾਣੀ ਵਾਲੇ ਜਾਨਵਰ ਉਡਾਉਂਦੇ ਹੋ ਨਾ, ਕਬੂਤਰ ਪਾਣੀਆਂ ਤੇ ਕਰਕੇ ਉਡਾਉਂਦੇ ਆ ਆਪਾਂ, ਤਾਂ ਮੇਰਾ ਵੀਰ ਹਫ਼ਤੇ ਦੇ ਵਿੱਚ 3 ਵਾਰ ਇਹ ਪਾਊਡਰ ਜ਼ਰੂਰ ਵੀਰੇ ਵਰਤੋ।
2 ਲੀਟਰ ਪਾਣੀ 'ਚ ਇੱਕ ਚਮਚਾ। ਘੇਰਿਆਂ ਤੋਂ ਆਏ ਕਬੂਤਰ ਨੂੰ ਇੱਕ ਚੁੰਡੀ ਭਰ ਕੇ 30 ml ਪਾਣੀ ਦੇ ਵਿੱਚ ਪਾ ਲਓ। ਜਿੰਨਾ ਕੁ ਕਬੂਤਰ ਪੀਂਦਾ ਉਹਨੂੰ ਪੀਣ ਦਿਓ ਪਾਣੀ। ਇੱਕ ਜਿੱਦਣ ਬੰਦੀ ਆ ਕਬੂਤਰ ਦੀ, ਬੰਦੀ ਵਾਲੇ ਦਿਨ ਫੇਰ ਤੁਸੀਂ ਇੱਕ ਚੁੰਡੀ ਭਰ ਕੇ 20 ਤੋਂ 30 ml ਪਾਣੀ ਕਬੂਤਰ ਨੂੰ ਪਿਲਾਓ ਵੀਰੇ ਸਾਰੀ ਦਿਹਾੜੀ ਦੇ ਵਿੱਚ, ਚਾਹੇ ਦੋ ਵਾਰ ਕਰਕੇ ਪਿਲਾ ਦਿਓ। 15 ਕੁ ml ਪਾਣੀ ਇੱਕ ਟਾਈਮ ਪਿਲਾ ਦਿਓ, 15 ਕੁ ml ਇੱਕ ਵਾਰ ਦੇ ਦਿਓ। ਬੰਦੀ ਵਾਲੇ ਦਿਨ ਉੜ ਕੇ ਜਿੱਦਣ ਕਬੂਤਰ ਆਉਂਦਾ ਉੱਦਣ 2 ਦਿਨ ਇਹ ਪਾਊਡਰ ਵਰਤੋ, 100 ਦੇ ਵਿੱਚੋਂ 100% ਤੁਹਾਡਾ ਜਿਹੜਾ ਕਬੂਤਰ ਆ ਬਾਈ ਪੂਰਾ ਫਿੱਟ ਹੋ ਜੂ, A ਤੋਂ Z recovery ਕਰ ਜੂ। ਇਹ ਗਾਰੰਟਡ ਪਾਊਡਰ ਆ ਵੀਰੇ, ਗਾਰੰਟਡ। ਇਹ ਚੀਜ਼ਾਂ ਜਿਹੜੀਆਂ ਹਨਾ, ਇਹ ਆਮ ਬੰਦੇ ਵੀਰੇ ਬਹੁਤ ਦੱਸਦੇ ਨਹੀਂ ਲੋਕ, ਇਹ ਮੂਡ ਬਣੇ ਦੀ ਗੱਲ ਹੁੰਦੀ ਆ ਬਾਈ ਹਨਾ। ਜਦੋਂ ਬੰਦੇ ਦਾ ਕਹਿੰਦੇ ਨਹੀਂ ਸੱਚੇ ਦਿਲੋਂ ਕੋਈ ਗੱਲ ਦੱਸੇ ਨਾ, ਤਾਂ ਵੀਰੇ ਜ਼ਰੂਰ ਉਹਨੂੰ ਸੁਣੋ, ਅੱਗੇ ਵੀ ਸ਼ੇਅਰ ਕਰੋ ਤਾਂ ਕਿ ਕਿਸੇ ਭਰਾ ਦਾ ਭਲਾ ਹੋ ਜਾਵੇ ਹਨਾ। ਜਦੋਂ ਬੰਦੇ ਦਾ ਕਿਸੇ ਦਾ ਮੂਡ ਹੋਵੇ ਨਾ ਚੰਗਾ, ਚੰਗੀ ਸਾਫ਼ ਨੀਅਤ ਹੋਵੇ, ਸੱਚੇ ਦਿਲੋਂ ਕੋਈ ਦੱਸੇ ਹਨਾ, ਤਾਂ ਵੀਰੇ ਜ਼ਰੂਰ ਗੱਲਬਾਤ ਤੇ ਗੌਰ ਕਰਿਓ ਮੇਰਾ ਭਰਾ, ਅਮਲ ਕਰਿਓ। ਆਪਾਂ ਕਿਸੇ ਦਾ ਟਾਈਮ ਖਰਾਬ ਨਹੀਂ ਕਰਦੇ। ਪੂਰਾ ਰਿਜ਼ਲਟਡ ਪਾਊਡਰ ਆ ਇਹ ਰਿਕਵਰੀ ਵਾਲਾ, ਕਿਉਂਕਿ ਬਹੁਤ ਕਬੂਤਰਬਾਜ਼ ਵੀਰਾਂ ਦੀ ਸ਼ਿਕਾਇਤ ਆ ਰਹੀ ਸੀ ਵੀ ਕਬੂਤਰ ਵੀਰੇ ਰਿਕਵਰ ਨਹੀਂ ਹੋ ਰਹੇ ਪੂਰੇ। ਇਹ ਬਾਈ ਰਿਕਵਰੀ ਕਰੂ ਏ ਕਰੂ, ਰਿਜ਼ਲਟਡ ਤੇ ਪੂਰਾ ਟੌਪ ਕਲਾਸ ਦਾ ਬ੍ਰਾਂਡ ਆ ਇਹ ਵਾਨੇ। ਬਾਕੀ ਕੰਮ ਬਹੁਤ ਕਰਦਾ ਬਾਈ ਜਾਨਵਰ ਦੇ ਇਹ ਸਰੀਰ ਦੇ ਵਿੱਚ। ਮਾਸਪੇਸ਼ੀਆਂ ਦੀ ਜਿਹੜੀ ਊਰਜਾ ਖਤਮ ਹੋ ਜਾਂਦੀ ਆ ਕਬੂਤਰ ਦੀ, ਉਹਨੂੰ ਬਾਈ ਬਹੁਤ ਊਰਜਾ ਪ੍ਰਦਾਨ ਕਰਦਾ ਹੈ ਮਾਸਪੇਸ਼ੀਆਂ ਨੂੰ ਇਹ ਜਿਹੜਾ ਪਾਊਡਰ ਆ। ਜਿਹੜਾ ਆਪਣੇ ਗਲੂਕੋਜ਼ ਆਪਣੇ ਸਰੀਰ ਦੇ ਵਿੱਚ ਕਬੂਤਰ ਦੀ ਸ਼ੂਗਰ ਆਪਣਾ ਖਤਮ ਹੋ ਜਾਂਦਾ ਜਾਨਵਰ ਦੇ ਖੂਨ ਦੇ ਵਿੱਚ, ਇਹ ਜਿਹੜੇ ਸ਼ੂਗਰ ਦੇ ਭੰਡਾਰ ਨੇ, ਖੰਡ ਦੇ ਭੰਡਾਰ ਆਪਣੇ ਸਰੀਰ ਦੇ ਵਿੱਚ, ਇਹ ਪੂਰੇ ਕਰਦਾ ਜਾਨਵਰ ਦੇ, ਜਿਹੜੀ ਸ਼ੂਗਰ ਘਟ ਜਾਂਦੀ ਆ ਕਬੂਤਰ ਦੀ ਚਰਬੀ ਦੇ ਵਿੱਚ। ਇਮਿਊਨ ਸਿਸਟਮ ਨੂੰ ਬਹੁਤ ਵੀਰੇ ਸਹੀ ਕਰਦਾ ਕਬੂਤਰ ਦੇ ਨੂੰ, ਇਮਿਊਨ ਸਿਸਟਮ ਬਹੁਤ ਫਿੱਟ ਤੇ ਸੈੱਟ ਕਰ ਦਿੰਦਾ ਕਬੂਤਰ ਦਾ। ਇਹ ਜਿਹੜਾ ਬਲੱਡ ਆ, ਬਲੱਡ ਦੇ ਜਿਹੜੇ ਸਰਕਲ ਆ, ਕਬੂਤਰ ਦਾ ਬਲੱਡ ਸਰਕਲ, ਖੂਨ ਦਾ ਸਰਕਲ, ਉਹਨੂੰ ਬਿਲਕੁਲ ਨਾਰਮਲ ਕਰ ਦਿੰਦਾ ਇਹ। ਜੇ ਕਈ ਵਾਰ ਕਬੂਤਰ ਦਾ ਬਲੱਡ ਸਰਕਲ ਲੋੜ ਨਾਲੋਂ ਜ਼ਿਆਦਾ ਤੇਜ਼ ਹੋਇਆ ਹੋਵੇ, ਉਹਨੂੰ ਵੀ ਵੀਰੇ ਇਹ ਸੈੱਟ ਕਰ ਦਿੰਦਾ ਕਬੂਤਰ ਦੇ ਬਲੱਡ ਸਰਕਲ ਨੂੰ। ਕਬੂਤਰ ਦਾ ਖੂਨ ਵੀ ਨਾੜਾਂ ਦੇ ਵਿੱਚ, ਮਾਸਪੇਸ਼ੀਆਂ 'ਚ, ਕਬੂਤਰ ਦੇ ਸਰੀਰ ਦੇ ਵਿੱਚ ਆਪਣੇ ਪੂਰੇ ਨਾਰਮਲ ਤੇ ਸਹੀ ਤਰੀਕੇ ਨਾਲ ਬਲੱਡ ਦਾ ਸਰਕਲ ਚੱਲਣ ਲਾ ਦਿੰਦਾ। ਜੇ ਕਈ ਵਾਰ ਕਬੂਤਰ ਦਾ ਆਪਾਂ ਕਹਿੰਦੇ ਆ ਵੀ ਬਲੱਡ ਵਧਿਆ ਹੋਇਆ।
ਬਾਕੀ ਬਹੁਤ ਵੀਰੇ ਟੌਪ ਕਲਾਸ ਦਾ ਪਾਊਡਰ ਹੈ, ਕਬੂਤਰ ਦੀ ਥਕਾਵਟ ਦੇ ਵਿੱਚ ਵੀ ਦੇਰੀ ਕਰਦਾ। ਜਦੋਂ ਆਪਾਂ ਕਬੂਤਰ ਬਾਜੀ ਦੇ ਉੱਤੇ ਛੱਡਦੇ ਆ ਨਾ, ਜਿਹੜਾ ਜਾਨਵਰ ਚਰਬੀ ਖੋਰਦਾ, ਇਹ ਜਦੋਂ ਆਪਾਂ ਰਿਕਵਰੀ ਵਾਲਾ ਪਾਊਡਰ ਲਾਇਆ ਹੋਵੇ, ਕਬੂਤਰ ਚਰਬੀ ਬਹੁਤ ਘੱਟ ਖੋਰਦਾ, ਲੇਟ ਖੋਰਨੀ ਸ਼ੁਰੂ ਕਰਦਾ ਚਰਬੀ। ਜਦੋਂ ਇਹ ਰਿਕਵਰੀ ਵਾਲੇ ਪਾਊਡਰ ਆਪਾਂ ਦਿੰਦੇ ਆ ਨਾ ਜਾਨਵਰਾਂ ਨੂੰ, ਜਿਹੜਾ ਕਬੂਤਰ ਆਪਣਾ ਚਰਬੀ ਖੋਰਦਾ ਜਦੋਂ ਆਪਾਂ ਬਾਜੀ ਤੇ ਛੱਡਦੇ ਆ, ਬਹੁਤ ਲੇਟ ਕਬੂਤਰ ਆ ਜਿਹੜਾ ਚਰਬੀ ਖੋਰਨ ਲੱਗਦਾ। ਹੁਣ ਜਦੋਂ ਕਬੂਤਰ ਚਰਬੀ ਜਿੰਨੀ ਲੇਟ ਖੋਰੂ, ਉਨਾ ਵੀਰੇ ਵੱਧ ਉਡੂ। ਜਦੋਂ ਕਬੂਤਰ ਖਰਨਾ ਲੇਟ ਸ਼ੁਰੂ ਹੋਇਆ, ਸਮਝ ਲਾ ਉਹਨੇ 2-3 ਘੰਟੇ ਵੱਧ ਉੜਨਾ ਹੀ ਉੜਨਾ। ਜਿੰਨੀ ਲੇਟ ਚਰਬੀ ਖੋਰਨ ਲੱਗੂ ਕਬੂਤਰ ਬਾਜੀ ਤੇ, ਉਨਾ ਵੱਧ ਉਡੂ ਵੀਰੇ। ਜਿਹੜਾ ਕਬੂਤਰ ਚਰਬੀ ਉਹ 11 ਵਜੇ ਤੋਂ ਖੋਰਨ ਲੱਗ ਗਿਆ, ਉਹਨੇ ਬਾਜੀ ਕਿੱਥੇ ਜਿੱਤਣੀ ਆ? ਜਿਹੜਾ 12 ਵਜੇ ਹੀ ਕਬੂਤਰ ਚਰਬੀ ਖੋਰਨ ਲੱਗ ਗਿਆ ਆਪਣਾ, ਉਹ ਕਦ ਵੀਰੇ 4-5 ਵਜੇ ਆਊ? ਜਿਹੜਾ ਕਬੂਤਰ 1:30 2 ਵਜੇ ਜਾ ਕੇ ਕਿਤੇ 3 ਵਜੇ ਜਾਨਵਰ ਚਰਬੀ ਲੱਗਿਆ, ਜ਼ੋਰ ਲੱਗਿਆ ਲਾਉਣ, ਉਹੀ ਜੀ ਪੋਜੀਸ਼ਨ ਦੇ ਵਿੱਚ ਇਹ ਜਿਹੜਾ ਪਾਊਡਰ ਹੈ ਨਾ 1A recovery, ਇਹ ਵੀਰੇ ਬਹੁਤ ਕੰਮ ਆਉਂਦੇ ਨੇ ਇਹ ਰਿਕਵਰੀ ਵਾਲੇ ਪਾਊਡਰ। ਮੈਂ ਪਹਿਲਾਂ ਵੀ ਰਿਕਵਰੀ ਵਾਲੇ ਪਾਊਡਰਾਂ ਦੀ ਵੀਡੀਓ ਬਣਾ ਕੇ ਪਾ ਚੁੱਕਿਆ ਉੱਪਰ। ਇਹ ਸਾਰੇ ਹੀ ਜਿਹੜੇ ਰਿਕਵਰੀ ਵਾਲੇ ਪਾਊਡਰ ਨੇ, ਇਹ ਸਾਰੇ ਹੀ ਵੀਰੇ ਟੌਪ ਕਲਾਸ ਕੰਪਨੀ ਦੇ ਨੇ। ਤੁਸੀਂ ਕੋਈ ਵੀ ਪਾਊਡਰ ਮੰਗਵਾ ਸਕਦੇ ਹੋ ਇੰਡੀਆ। ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ, ਟੋਲੀਸਨ ਦਾ ਪਾਊਡਰ ਹੈ, ਉਹ ਵੀ ਟੌਪ ਕਲਾਸ ਹੈ। ਇਹ ਜਿਹੜਾ 1A ਹੈ, ਇਹ ਵੀ ਵੀਰੇ ਟੌਪ ਕਲਾਸ ਦਾ ਪਾਊਡਰ ਹੈ। ਇਹਨਾਂ ਦਾ 19-21 ਦਾ ਹੀ ਫਰਕ ਹੈ ਬਾਹਰਲੇ ਪਾਊਡਰਾਂ ਦਾ। ਤੁਸੀਂ ਕੋਈ ਵੀ ਬਾਹਰਲਾ ਰਿਕਵਰੀ ਵਾਲਾ ਪਾਊਡਰ ਮੰਗਵਾ ਕੇ ਵਰਤ ਸਕਦੇ ਹੋ। ਗਲੂਕੋਜ਼ ਆ ਜਿਹੜਾ ਵੀਰੇ, ਉਹਨੇ ਹੋਰ ਕੰਮ ਕਰਨਾ, ਰਿਕਵਰੀ ਵਾਲੇ ਪਾਊਡਰ ਨੇ ਹੋਰ ਕੰਮ ਕਰਨਾ। ਮੈਂ ਪਹਿਲਾਂ ਵੀ ਦੱਸਿਆ, ਜਿਹੜੇ ਬਾਹਰਲੇ ਗਲੂਕੋਜ਼ ਨੇ ਨਾ, ਜੇ ਤੁਸੀਂ ਸੋਚੋ ਵੀ ਗਲੂਕੋਜ਼ ਰਿਕਵਰੀ ਵਾਲੇ ਪਾਊਡਰ ਦਾ ਕੰਮ ਕਰ ਲੂ, ਨਹੀਂ ਕਰਦਾ ਬਾਈ। ਰਿਕਵਰੀ ਵਾਲਾ ਪਾਊਡਰ ਹੈ, ਉਹਦੇ ਵਿੱਚ ਜਿਹੜੇ ਸ਼ਾਲਟ ਨੇ ਉਹ ਹੋਰ ਨੇ, ਜਿਹੜੇ ਗਲੂਕੋਜ਼ ਦੇ ਵਿੱਚ ਵੀਰੇ ਵਿਟਾਮਿਨ ਪਾਏ ਹੋਏ ਨੇ ਉਹ ਹੋਰ ਨੇ। ਗਲੂਕੋਜ਼ ਆ ਜਿਹੜਾ, ਉਹ ਸਰੀਰ ਨੂੰ ਐਨਰਜੀ, ਭੁੱਖ ਤੇ ਪਿਆਸ ਵੀ ਮਾਰਦਾ ਜਾਨਵਰ ਦੀ। ਜਿਹੜੇ ਰਿਕਵਰੀ ਵਾਲੇ ਵੀਰੇ ਪਾਊਡਰ ਨੇ, ਇਹਨਾਂ ਨੇ ਜਿਹੜੀ ਮਾਸਪੇਸ਼ੀਆਂ ਦੇ ਵਿੱਚੋਂ ਊਰਜਾ ਖਤਮ ਹੋ ਗਈ, ਉਹ ਊਰਜਾ ਦੇ ਭੰਡਾਰਾਂ ਨੂੰ ਸਿਖਰ ਤੇ ਲਿਆਉਣਾ, ਕਬੂਤਰ ਦਾ ਬਲੱਡ ਜਿਹੜਾ ਬਲੱਡ ਸਰਕਲ ਹੈ, ਉਹਦੇ ਲੈਵਲ ਨੂੰ ਨਾਰਮਲ ਕਰਨਾ। ਜੇ ਤੇਜ਼ ਹੋਇਆ ਵਾ ਕਬੂਤਰ ਦਾ ਬਲੱਡ ਸਰਕਲ, ਉਹਨੂੰ ਨਾਰਮਲ ਪੱਧਰ ਤੇ ਲੈ ਕੇ ਆਉਣਾ। ਕਬੂਤਰ ਦੀ ਜਿਹੜੀ ਚਰਬੀ ਆ, ਉਹਨੂੰ ਖੁਰਨ ਦੇ ਵਿੱਚ ਇਹ ਦੇਰੀ ਕਰਦੇ ਨੇ, ਕਬੂਤਰ ਦੀ ਥਕਾਵਟ ਦੇ ਵਿੱਚ ਦੇਰੀ ਕਰਦੇ ਨੇ ਜਿਹੜੇ ਰਿਕਵਰੀ ਵਾਲੇ ਪਾਊਡਰ ਨੇ। ਤਾਂ ਮੇਰਾ ਭਰਾ ਇਹ ਵੀ ਗੱਲ ਨੋਟ ਕਰ ਲਿਓ, ਗਲੂਕੋਜ਼ਾਂ ਦਾ ਹੋਰ ਕੰਮ ਹੈ ਬਾਈ, ਰਿਕਵਰੀ ਵਾਲੇ ਪਾਊਡਰਾਂ ਦਾ ਹੋਰ ਕੰਮ ਹੈ। ਗਲੂਕੋਜ਼ ਆ ਜਿਹੜਾ, ਇਹ ਤੁਸੀਂ ਸਾਂਭ ਵਾਲੇ ਦਿਨ ਵੀ ਲਾ ਸਕਦੇ ਹੋ। ਜਿੱਦਣ ਕਬੂਤਰ ਸਾਂਭਿਆ ਹੋਇਆ, ਗਲੂਕੋਜ਼ ਤੁਸੀਂ ਉੱਦਣ ਵੀ ਵਰਤ ਸਕਦੇ ਹੋ।
ਕੋਈ ਨੁਕਸਾਨ ਨਹੀਂ, ਕਿਉਂਕਿ ਭੁੱਖ ਤੇ ਪਿਆਸ ਕਬੂਤਰ ਦੀ ਮਾਰੂ। ਇਹ ਜਿਹੜਾ ਰਿਕਵਰੀ ਵਾਲਾ ਪਾਊਡਰ ਹੈ, ਇਹ ਵੀਰੇ ਤੁਸੀਂ ਸਾਂਭੇ ਹੋਏ ਦਿਨ ਨਹੀਂ ਲਾ ਸਕਦੇ। ਬਾਕੀ ਚਲੋ ਆਪੋ ਆਪਣੀ ਸਮਝ ਆ ਤੁਹਾਡੀ, ਪਰ ਜਿਹੜਾ ਰਿਕਵਰੀ ਵਾਲਾ ਪਾਊਡਰ ਹੈ, ਇਹ ਵੀਰੇ ਸਾਂਭ ਵਾਲੇ ਦਿਨ ਕਬੂਤਰ ਨੂੰ ਨਹੀਂ ਲੱਗਦਾ। ਗਲੂਕੋਜ਼ ਆ ਜਿਹੜਾ ਬਾਹਰਲਾ, ਉਹ ਤੁਸੀਂ ਸਾਂਭ ਵਾਲੇ ਦਿਨ ਵੀ ਲਾ ਸਕਦੇ ਹੋ। ਬਾਕੀ ਮੇਰਾ ਭਰਾ ਨੋਟ ਕਰ ਲਿਓ ਬਾਈ, ਆਹ 1A recovery powder, ਇਹ ਵੀਰੇ ਜ਼ਰੂਰ ਵਰਤੋ। A ਤੋਂ ਲੈ ਕੇ Z ਤੱਕ recovery by, top class high quality recovery powder ਹੈ, ਆਹ ਵਰਤੋ ਜਿਹੜੇ ਕਬੂਤਰਾਂ ਦੀ ਰਿਕਵਰੀ ਨਹੀਂ ਹੁੰਦੀ ਪੂਰੀ। 2 ਦਿਨਾਂ ਦੇ ਵਿੱਚ ਕਬੂਤਰ ਦੀ ਰਿਕਵਰੀ ਕਰ ਦੂ ਇਹ, 2 ਦਿਨਾਂ ਦੇ ਵਿੱਚ।